ਸਭ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਓ ਅਸੀਂ ਪੰਜਾਬੀ ਦੇ ਵਿੱਚ ਇੱਕ ਵਚਨ ਪੜਾਂਗੇ ਔਰ ਇਸ ਵਚਨ ਦੇ ਅੰਦਰ ਲਿਖਿਆ ਰਸੂਲਾਂ ਦੇ ਕਰਤੱਬ ਉਹਦਾ ਤਿੰਨ ਅਧਿਆਏ ਔਰ ਉਸਦੇ ਛੱਬੀ ਵਚਨ ਦੇ ਵਿੱਚ ਲਿਖਿਆ, ਪਰਮੇਸ਼ਰ ਨੇ ਆਪਣੇ ਸੇਵਕਾਂ ਨੂੰ ਖੜੇ ਕਰਕੇ ਪਹਿਲਾਂ ਤੁਹਾਡੇ ਕੋਲ ਘੱਲਿਆ ਕਿ ਤੁਹਾਡੇ ਵਿੱਚੋਂ ਹਰੇਕ ਨੂੰ ਉਹਦੀਆਂ ਬੁਰਾਈਆਂ ਬੁਰਾਈਆਂ ਤੋਂ ਹਟਾ ਕੇ ਤੁਹਾਨੂੰ ਬਰਕਤ ਦੇਵੇ। ਸੋ ਮੇਰੇ ਪਿਆਰਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਖੁਦਾ ਦਾ ਕਲਾਮ, ਪਰਮੇਸ਼ਰ ਦਾ ਵਚਨ ਸਾਨੂੰ ਕੀ ਇਸ਼ਾਰਾ ਕਰਦਾ ਪਿਆ, ਸਾਨੂੰ ਕੀ ਸਮਝਾਉਣਾ ਕਰਦਾ ਪਿਆ ਔਰ ਬੜੇ ਹੀ ਬਿਹਤਰੀਨ ਤਰੀਕੇ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ, ਖੁਦਾ ਨੇ, ਗੋਡ ਨੇ ਆਪਣੇ ਸੇਵਕਾਂ ਨੂੰ ਸਾਡੇ ਕੋਲ ਪਹਿਲਾਂ ਸੇਵਾ ਦੇ ਵਿੱਚ ਨਿਯੁਕਤ ਕੀਤਾ, ਉਹਨਾਂ ਨੂੰ ਸੇਵਕਾਈ ਸੌਂਪੀ, ਉਹਨਾਂ ਨੂੰ ਇਸ ਜਗਤ ਦੇ ਅੰਦਰੋਂ ਚੁਣਿਆ ਔਰ ਚੁਣਨ ਤੋਂ ਬਾਅਦ ਖੁਦਾ ਨੇ ਆਪਣੇ ਕੰਮ ਨੂੰ ਪੂਰਾ ਕਰਨ ਦੇ ਲਈ, ਜੋ ਉਹਨੇ ਆਪਣਾ ਧਰਮ ਔਰ ਆਪਣੀ ਧਾਰਮਿਕਤਾ ਨੂੰ ਪ੍ਰਗਟ ਕਰਨ ਦੇ ਲਈ ਉਹਨੇ ਕੀ ਕੀਤਾ, ਤੁਹਾਡੇ ਕੋਲ ਘੱਲਿਆ, ਤੁਹਾਡੇ ਕੋਲ ਘੱਲਿਆ ਕਿ ਤੁਹਾਡੇ ਵਿੱਚੋਂ ਹਰੇਕ ਨੂੰ ਉਹਦੀਆਂ ਬੁਰਾਈਆਂ ਤੋਂ ਹਟਾ ਕੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਖੁਦਾ ਦੇ ਜਿੰਨੇ ਵੀ ਦਾਸ ਨੇ, ਖਾਦਮ ਨੇ, ਕੋਈ ਪ੍ਰੋਫਟ ਹੈ, ਕੋਈ ਅਪੋਸਟਲ ਹੈ, ਕੋਈ ਪਾਸਟਰ ਹੈ, ਕੋਈ ਟੀਚਰ ਹੈ, ਕੋਈ ਵੀ ਕਿਸੇ ਪ੍ਰਕਾਰ ਦੀ ਜੋ ਸੇਵਕਾਈ ਕਰਦਾ ਹੈ, ਉਹ ਪ੍ਰਭੂ ਦਾ ਦਾਸ ਕੋਈ ਵੀ ਅਗਰ ਤੁਹਾਨੂੰ ਤੁਹਾਡੀ ਲਾਈਫ ਦੇ ਅੰਦਰ ਉਹ ਆ ਕੇ ਤੁਹਾਨੂੰ ਦੱਸਦਾ ਹੈ ਕਿ ਤੁਹਾਡੇ ਅੰਦਰ ਇੱਕ ਕਮੀ ਹੈ, ਤੇ ਅਸੀਂ ਉਸ ਕਮੀ ਨੂੰ ਐਕਸੈਪਟ ਕਰਨਾ ਹੈ, ਜਾਂਚ ਕਰਨੀ ਆ। ਜ਼ਿਆਦਾਤਰ ਕੀ ਹੋ ਰਿਹਾ ਅੱਜ ਸੰਸਾਰ ਦੇ ਅੰਦਰ, ਕੋਈ ਵੀ ਪ੍ਰਭੂ ਦਾ ਦਾਸ ਜਦੋਂ ਸਾਡੇ ਕੋਲ ਆਉਂਦਾ ਹੈ, ਸਾਡੇ 'ਚ ਕਮੀਆਂ ਦੱਸਦਾ, ਅਸੀਂ ਉਸ ਪਾਸਟਰ ਨੂੰ ਛੱਡ ਦਿੰਦੇ ਹਾਂ। ਕਿਉਂ? ਕਿਉਂਕਿ ਉਹ ਸਾਡੇ ਵਿੱਚੋਂ ਬੁਰਾਈਆਂ ਦੂਰ ਕਰਨ ਦੀ ਗੱਲ ਕਰਦਾ ਹੈ। ਔਰ ਵਚਨ ਦੇ ਵਿੱਚ ਲਿਖਿਆ ਕਿ ਤੁਹਾਨੂੰ ਬਰਕਤ ਦੇਵੇ। ਇੱਥੇ ਇਹ ਵੀ ਕਲੀਅਰ ਗੱਲ ਹੈ ਕਿ ਖੁਦਾ ਨੇ ਅਗਰ ਜਿਸ ਖਾਦਮ ਨੂੰ, ਜਿਸ ਪਰਮੇਸ਼ਰ ਦੇ ਦਾਸ ਨੂੰ ਪਰਮੇਸ਼ਰ ਨੇ ਸੇਵਾ ਦੇ ਲਈ ਖੜੇ ਕੀਤਾ, ਉਸ ਦੇ ਕੋਲ ਬਰਕਤ ਹੈ। ਉਹ ਬਰਕਤ ਤੁਹਾਨੂੰ ਤਦ ਹੀ ਦੇਵੇਗਾ ਜਦੋਂ ਤੁਸੀਂ ਉਸ ਬੁਰਾਈ ਨੂੰ ਪਹਿਚਾਣ ਕੇ ਉਹਨੂੰ ਛੱਡੋਗੇ। ਉਹ ਤੁਹਾਡੀਆਂ ਬੁਰਾਈਆਂ ਨੂੰ ਦੂਰ ਕਰਨ ਆਇਆ, ਨਾ ਕਿ ਉਹ ਤੁਹਾਨੂੰ ਕਿਸੇ ਪ੍ਰਕਾਰ ਤੇ ਹੋਰ ਕੋਈ ਕਸ਼ਟ ਦੇਣ ਆਇਆ। ਅਗਰ ਤੁਸੀਂ ਇੱਕ ਚਰਚ ਦੇ ਵਿੱਚ ਜੁੜੇ ਹੋਏ ਹੋ, ਅਗਰ ਇੱਕ ਚਰਚ ਦੇ ਵਿਸ਼ਵਾਸੀ ਹੋ ਔਰ ਤੁਹਾਡਾ ਜਿਹੜਾ ਆਗੂ ਹੈ, ਜੋ ਤੁਹਾਡਾ ਪਾਸਟਰ ਹੈ, ਔਰ ਅਗਰ ਉਹ ਤੁਹਾਨੂੰ ਤੁਹਾਡੇ ਅੰਦਰ ਕਮੀਆਂ ਦੱਸਦਾ ਹੈ, ਤਾਂ ਤੁਸੀਂ ਸਮਝੋ ਕਿ ਪਰਮੇਸ਼ਰ ਤੁਹਾਡੇ ਨਾਲ ਗੱਲ ਕਰਦਾ ਪਿਆ। ਤੁਸੀਂ ਇਸ ਗੱਲ ਨੂੰ ਜ਼ਰੂਰ ਪੱਕਾ ਕਰ ਲਓ ਆਪਣੀ ਲਾਈਫ ਦੇ ਅੰਦਰ ਕਿ ਤੁਸੀਂ ਬਿਲਕੁਲ ਪ੍ਰੋਪਰ ਸਹੀ ਵਚਨ ਨੂੰ ਮਨਨ ਕਰਦੇ ਪਏ ਹੋ ਔਰ ਇਸ ਗੱਲ ਨੂੰ ਪੱਕਾ ਕਰ ਲਓ ਕਿ ਮੈਂ ਆਪਣੀ ਲਾਈਫ ਦੇ ਅੰਦਰ ਜਦੋਂ ਵੀ ਮੇਰਾ ਅਗੂਆ ਮੈਨੂੰ ਕੋਈ ਵੀ ਗੱਲ ਕਵੇਗਾ, ਮੈਨੂੰ ਬੜੀ ਸੀਰੀਅਸ ਲਵਾਂਗਾ, ਹਲਕੇ ਵਿੱਚ ਨਹੀਂ ਲਵਾਂਗਾ, ਕਿਉਂਕਿ ਜਿਹੜੀ ਸਾਨੂੰ ਬਰਕਤ ਮਿਲਣੀ ਆ ਖੁਦਾ ਦੇ ਦਾਸ ਕੋਲੋਂ, ਉਹ ਸਾਨੂੰ ਬਰਕਤ ਖੁਦਾ ਦੇ ਕੋਲੋਂ ਲੈ ਕੇ ਦੇਵੇਗਾ, ਕਿਉਂਕਿ ਯਹਾਂ ਬੜੇ ਕਲੀਅਰ ਤਰੀਕੇ ਨਾਲ ਲਿਖਿਆ ਕਿ ਤੁਹਾਨੂੰ ਬਰਕਤ ਦੇਵੇ। ਦੇਣ ਦਾ ਮਤਲਬ ਕੀ ਹੈ? ਜਦੋਂ ਪ੍ਰਭੂ ਦਾ ਦਾਸ ਆਪਣੇ ਮੂੰਹ ਦੇ ਵਿੱਚੋਂ ਤੁਹਾਡੇ ਲਈ ਬਰਕਤ ਲਈ ਲਫ਼ਜ਼ ਬੋਲੇਗਾ। ਇਬਰਾਨੀਆਂ ਦੀ ਪੱਤਰੀ ਉਹਦਾ ਤੇਰਾਂ ਅਧਿਆਇ ਸਤਾਰਾਂ ਵਚਨ ਦੇ ਵਿੱਚ ਲਿਖਿਆ, ਜਿਨ੍ਹਾਂ ਤੁਹਾਡਾ ਲੇਖਾ ਦੇਣਾ ਤੁਹਾਡੀਆਂ ਜਵਾਨਾਂ ਜਾਨਾਂ ਦੇ ਨਿਮਿਤ ਜਾਗਦੇ ਰਹਿੰਦੇ ਹਨ, ਉਹ ਇਹ ਕੰਮ ਆਨੰਦ ਨਾ ਕਰਨ, ਨਾ ਕਿ ਹੌਂਕੇ ਭਰ ਭਰ ਕੇ। ਕਈ ਵਾਰ ਕੀ ਹੁੰਦਾ, ਪਾਸਟਰ ਹੀ ਵਿਚਾਰਾ ਜਦੋਂ ਮਿਹਨਤ ਕਰਦਾ, ਤੁਹਾਡੇ ਘਰ ਦੇ ਵਿੱਚ ਆਉਂਦਾ, ਤੁਹਾਡੇ ਤੇ ਹਰ ਰੋਜ਼ ਮਿਹਨਤ ਕਰਦਾ ਹੈ, ਤੁਹਾਡੇ ਲਈ ਗੋਡੇ ਟੇਕਦਾ, ਤੁਹਾਡੇ ਪਰਿਵਾਰ ਦੇ ਲਈ ਪ੍ਰਾਰਥਨਾ ਕਰਦਾ ਹੈ, ਉਹ ਤੁਹਾਨੂੰ ਬਰਕਤ ਦੇਣ ਦੀ ਬਜਾਏ ਉਹ ਤੁਹਾਡੇ ਲਈ ਠੰਡੀ ਸਾਹ ਭਰਦਾ ਹੈ, ਹੌਂਕੇ ਭਰਦਾ ਕਿ ਇਹ ਵਿਸ਼ਵਾਸੀ ਮੇਰੀ ਗੱਲ ਨਹੀਂ ਮੰਨਦਾ, ਇਹ ਆਪਣੀਆਂ ਮਰਜ਼ੀਆਂ ਕਰਦਾ, ਇਹ ਇੱਧਰ ਚਲਿਆ ਗਿਆ, ਉੱਧਰ ਚਲਿਆ ਗਿਆ। ਉਹ ਤੁਹਾਡੀ ਬੁਰਾਈ ਨੂੰ ਦੇਖ ਕੇ ਖੁਦਾ ਦੇ ਕੋਲ ਬਰਕਤ ਦੇ ਲਈ ਪੁਕਾਰਨ ਦੀ ਬਜਾਏ ਉਹ ਉਸ ਗੱਲ ਦੇ ਉੱਤੇ ਚਿੰਤਾ ਵਿੱਚ ਰਹਿੰਦਾ ਹੈ। ਤੇ ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਇਸ ਵਚਨ ਨੂੰ ਸੁਣ ਕੇ ਬਰਕਤ ਪਾਉਣਗੇ। ਸੋ ਅਗਰ ਬਰਕਤ ਪਾਉਣੀ ਹੈ, ਅਗਰ ਆਸ਼ੀਸ਼ ਨੂੰ ਪ੍ਰਾਪਤ ਕਰਨਾ ਹੈ, ਤਾਂ ਕਰਨਾ ਕੀ ਹੈ? ਜੋ ਪਰਮੇਸ਼ਰ ਨੇ ਤੁਹਾਡੇ ਲਈ ਇੱਕ ਸੇਵਕ ਭੇਜਿਆ ਉਸ ਦਾ ਸਤਿਕਾਰ ਕਰੀਏ, ਉਹ ਦੁੱਗਣੇ ਆਦਰ ਦੇ ਯੋਗ ਨੇ, ਉਸ ਦੇ ਅਧੀਨ ਹੋ ਕੇ ਚੱਲੀਏ, ਜੋ ਤੁਹਾਡੇ ਘਰ ਦੇ ਵਿੱਚ ਆ ਕੇ ਤੁਹਾਡੇ ਲਈ ਮਿਹਨਤ ਕਰਦਾ ਹੈ, ਤੁਹਾਡੇ ਲਈ ਗੋਡੇ ਟੇਕਦਾ, ਜਿਹੜਾ ਦਿਨ ਰਾਤ ਜਦੋਂ ਤੁਸੀਂ ਕਾਲ ਕਰਦੇ ਹੋ ਉਹ ਤੁਹਾਡੇ ਲਈ ਆਉਂਦਾ ਹੈ, ਤੁਹਾਡੇ ਲਈ ਫੋਨ ਤੇ ਗੱਲ ਕਰਦਾ ਹੈ, ਤੁਹਾਨੂੰ ਵਚਨ ਸਿਖਾਉਂਦਾ, ਉਸ ਦੇ ਪ੍ਰਤੀ ਵਫਾਦਾਰ ਹੋਵੋ ਤੇ ਪਰਮੇਸ਼ਰ ਤੁਹਾਨੂੰ ਬਹੁਤ ਜ਼ਿਆਦਾ ਬਰਕਤ ਦੇਵੇਗਾ, ਕਿਉਂਕਿ ਉਸ ਦਾ ਇੱਕੋ ਹੀ ਟਾਰਗੇਟ ਹੈ, ਉਹ ਤੁਹਾਨੂੰ ਪਵਿੱਤਰ ਕਰਕੇ, ਪ੍ਰਭੂ ਯਿਸੂ ਮਸੀਹ ਪਵਿੱਤਰ ਕਰਕੇ ਉਹ ਤੁਹਾਨੂੰ ਉਸ ਖੁਦਾ ਦੇ ਕੋਲ ਸਾਹਮਣੇ ਜਦੋਂ ਨਿਆਂ ਦਾ ਦਿਨ ਹੋਵੇ ਤੇ ਤੁਸੀਂ ਨਿਆਂ ਦੇ ਵਿੱਚ ਪਵਿੱਤਰ ਠਹਿਰ ਜਾਵੋ। ਪਾਸਟਰ ਦਾ ਸਿਰਫ ਇੱਕੋ ਹੀ ਕੰਮ ਆ। ਸੋ ਪ੍ਰਭੂ ਤੁਹਾਨੂੰ ਬਲੈਸ ਕਰੇ। ਮੈਂ ਬਹੁਤਾ ਸਮਾਂ ਲੰਮੀ ਵੀਡੀਓ ਨਹੀਂ ਲੈ ਕੇ ਜਾਵਾਂਗਾ ਔਰ ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਜ਼ਰੂਰ ਇਸ ਵਚਨ ਨੂੰ ਪੜ੍ਹੋਗੇ ਆਪਣੀ ਬਾਈਬਲ ਦੇ ਅੰਦਰ ਔਰ ਇਸ ਦੇ ਉੱਤੇ ਜ਼ਰੂਰ ਮਨਨ ਕਰੋਗੇ ਔਰ ਖੁਦਾ ਤੁਹਾਨੂੰ ਬਲੈਸ ਕਰੇ। God bless you. ਇੱਕ ਵਾਰ ਜ਼ਰੂਰ ਇਸ ਵਚਨ ਦੇ ਉੱਤੇ ਤੁਸੀਂ ਮਨਨ ਕਰਨਾ ਔਰ ਆਪਣੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਲੱਗਿਆ ਇਹ ਵਚਨ, ਔਰ ਮੈਂ ਅੱਗੇ ਕੋਸ਼ਿਸ਼ ਕਰਾਂਗਾ ਤੁਹਾਡੇ ਲਈ ਵਚਨ ਹੋਰ ਪਾਉਣ ਦਾ। ਧੰਨਵਾਦ ਜੀ। God bless you.